ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਬਾਈ? ਹੋਰ ਘਰ ਪਰਿਵਾਰ ਠੀਕ ਆ? ਤੇ ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ। ਆ ਗਏ ਬਾਈ ਆਪਾਂ ਇੱਧਰ ਆਉਣ ਸਾਰ ਕਬੂਤਰ ਕਬੂਤਰ ਚੈੱਕ ਕਰੇ ਨੇ ਆਪਾਂ ਆਪਣੇ, ਤੇ ਬਾਕੀ ਜਿਹੜੇ ਲਿਆਂਦੇ ਲਿਆਉਂਦੇ ਨੇ ਯਾਰ ਉਹ ਵੀ ਚੈੱਕ ਕਰੇ ਨੇ, ਸਾਰੇ ਦੇਖੇ ਨੇ ਵੀ ਕੀ ਸਿਸਟਮ ਆ। ਆਪਾਂ ਕਬੂਤਰ ਵੀ ਲਿਆਏ, ਤੇ ਜਿਹੜਾ ਆਪਣਾ ਕੱਲ੍ਹ ਕਬੂਤਰ ਉੜ ਗਿਆ ਸੀ ਜਿਹੜਾ ਦੀਪ ਤੋਂ ਲਿਆਏ ਤੀ, ਉਹ ਵੀ ਆ ਗਿਆ ਆਪਣਾ ਵਾਪਸ। ਲਾਈਟਾਂ ਲੂਟਾਂ ਬਾਈ ਬੰਦ ਕਰਤੀਆਂ, ਝਾੜੂ ਵੀ ਆਪਾਂ ਮਾਰ ਕੇ ਗਏ ਆ ਬਾਈ ਯਾਰ, ਝਾੜੂ ਝੂੜੂ ਸਾਰਾ ਸਾਫ਼ ਕਰਿਆ ਹੋਇਆ। ਹੁਣ ਆਪਾਂ ਇਹਨਾਂ ਨੂੰ ਬਾਹਰੇ ਕੱਢ ਲਈਏ ਕਿਰਾ ਜਾਨਵਰਾਂ ਨੂੰ, ਬਾਹਰੇ ਕੱਢ ਕੇ ਪਾਣੀ ਪੂਣੀ ਦਾਣੇ ਦੂਣੇ ਪਾ ਦਈਏ ਯਾਰ ਇੱਕ ਵਾਰ ਹਨਾ, ਫਿਰ ਦੇਖਦੇ ਆ ਇਹਨਾਂ ਦਾ ਕੀ ਹਿਸਾਬ ਕਿਤਾਬ ਆ। ਤੇ ਯਾਰ ਇੱਕ ਮੈਨੂੰ ਬਾਈ ਕਮੈਂਟ ਕਰਕੇ ਦੱਸੋ ਵੀ ਜਿਹੜੇ ਆਪਣੇ ਭਾਈ ਕਬੂਤਰ ਦੇਖਦੇ ਨੇ ਵਲੋਗ, ਵੀ ਯਾਰ ਦਾਣੇ ਇੱਦਾਂ ਇਹਨਾਂ ਨੂੰ ਬਾਜਰਾ ਛੋਟਿਆਂ ਨੂੰ ਵੀ ਪ- ਪਾਈਏ ਕਿ ਵੱਡਿਆਂ ਵੱਡਿਆਂ ਨੂੰ ਪਾਉਂਦਾ- ਪਾਉਣਾ ਚਾਹੀਦਾ ਬਾਜਰਾ? ਯਾਰ ਕਹਿੰਦੇ ਕਿ ਬੱਚਿਆਂ ਨੂੰ ਬਾਜਰਾ ਪਾਉਣਾ ਨਹੀਂ ਚਾਹੀਦਾ ਹੁੰਦਾ, ਵੱਡਿਆਂ ਨੂੰ ਤਾਂ ਮੈਂ ਪਾਉਣਾ ਹੀ ਹੁੰਦਾ ਡੇਲੀ ਬਾਜਰਾ, ਬੱਚਿਆਂ ਨੂੰ ਨਹੀਂ ਕਹਿੰਦੇ ਪਾਉਣਾ ਚਾਹੀਦਾ ਜਿਹੜੇ ਬੱਚੇ ਖਾਂਦੇ ਨੇ। ਸ਼ੱਕੂ ਸ਼ੱਕੂ ਭਾਈ ਪਾਣੀ ਪੂਣੀ ਇਹਨਾਂ ਨੂੰ ਫੇਰ ਭਰਾਂਗੇ ਆਪਾਂ। ਉਹ ਤਾਂ ਬੱਚੇ ਸਾਦਰੀ ਤੇ ਪਾਉਣ ਵਾਲੇ ਵੀ ਹੋ ਰਹੇ ਨੇ ਯਾਰ। ਪੀਪੀਆਂ ਨਹੀਂ ਮਿਲ ਰਹੀਆਂ ਇੱਕ ਤਾਂ ਯਾਰ, ਕੀ ਕਰੀਏ, ਔਖਾ ਸਿਸਟਮ ਆ। ਹੁਣ ਤਾਂ ਬੱਚੇ ਸੈੱਟ ਨੇ ਬਈ, ਪਲਿਆ ਪਲਿਆਂ ਵਾਂਗੂ ਹੀ ਨੇ। ਬਾਕੀ ਹੁਣ ਬਾ- ਪਤਾ ਨਹੀਂ ਕੀ ਲਿਖਿਆ ਹੈ ਨਾ ਜਾਨਵਰ ਨੇ, ਕੁਛ ਨਹੀਂ ਕਹਿ ਸਕਦੇ ਉਹ ਚੀਜ਼ ਦਾ ਤਾਂ। ਅਤੇ ਬਾਕੀ ਊਂ ਆਪਣੇ ਜਾਨਵਰ ਸੈੱਟ ਨੇ ਸਾਰੇ ਲਗਭਗ, ਹਜੇ ਬੱਚੇ ਵੀ ਸੈੱਟ ਨੇ ਛੋਟੇ। ਆਹ ਦੇਖੋ ਉਹ ਬੈਠੇ ਨੇ ਦੋਨੇ ਬੱਚੇ ਸੈੱਟ ਨੇ ਜਮਾਂ ਵੱਡੇ ਨਾ। ਆਹ ਬੱਚਾ ਵੀ ਘੈਂਟ ਆ ਅਜੇ ਤੱਕ ਤਾਂ। ਤੂੜੀ ਮੈਂ ਰੋਜ਼ ਲਿਆਉਣੀ ਭੁੱਲ ਜਾਂਦਾ, ਉੱਡ ਨਾ ਜਾਇਓ। ਆਹ ਚੀਨਾ ਜਿਹਾ ਵੀ ਸਾਰਾ ਹੀ ਜਾਂਦਾ, ਕੰਨੀਆਂ ਕੁੰਨੀਆਂ ਪੱਟ ਗਿਆ ਸਾਰੀਆਂ, ਤਿੰਨ ਤਿੰਨ ਕੰਨੀਆਂ ਦੋ ਦੋ ਕੰਨੀਆਂ ਦਾ ਕੱਢ ਹੀ ਗਿਆ। ਰੋਜ਼ ਖੰਭ ਕੱਢ ਜਾਂਦਾ ਇਹ ਕੰਨੀਆਂ ਕੁੰਨੀਆਂ ਚੋਂ। ਆਹ ਜਾਨਵਰ ਨੇ ਬਈ, ਤਿੰਨ ਜਾਨਵਰ ਇਹ 'ਚ ਵੱਡੇ ਨੇ, ਬਾਕੀ ਪੰਜ ਆਪਣੇ ਬਚੇ ਨੇ, ਨਵੇਂ ਲਿਆਏ ਆ ਬਈ ਆਪਾਂ ਜਾਨਵਰ ਤਿੰਨ, ਉਹ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ ਮੁੰਡੇ ਤੋਂ, ਮੋਜੋ ਤੋਂ ਆਏ ਨੇ ਆਪਣੇ ਮਿੱਤਰ। ਕੱਲ੍ਹ ਮੈਂ ਚੱਕ ਕੇ ਲਿਆਇਆ ਆਪਣੇ ਮਿੱਤਰ ਤੋਂ, ਮੈਂ ਕਿਹਾ ਲੈ ਜਾ ਤੂੰ ਯਾਰ, ਲਿਹਾਜ਼ ਉਹਦੇ ਨਾਲ ਵਧੀਆ ਆਪਣੀ ਸਰਕਲ ਬਣਿਆ ਹੋਇਆ ਘਰ ਵਾਲਾ ਕੰਮ, ਤਾਂ ਕਰਕੇ ਉਸ ਨੂੰ ਕਰਾਊਂਗਾ ਸ਼ੌਂਕ, ਕੋਈ ਗੱਲ ਨਹੀਂ।
ਸਾਰੀ ਸ਼ੌਂਕ ਕਰਾਵਾਂਗੇ। ਹਾਲੇ ਥੋੜ੍ਹਾ ਜਿਹਾ ਸਿਸਟਮ ਜਿਹਾ ਖੁੱਲਿਆ ਜਿਹਾ ਨਹੀਂ ਦਿਮਾਗ ਜਿਹਾ, ਤੇ ਬਸ ਦਾਣੇ ਦੂਣੇ ਇਹਨਾਂ ਨੂੰ ਦੂਜਿਆਂ ਦਾ ਹੱਥ ਨਹੀਂ ਪਾਵਾਂਗੇ, ਇਹਨਾਂ ਨੂੰ ਪਾ ਤੇ ਇਹ ਖਾਈ ਜਾਂਦੇ ਨੇ ਉਹਦੇ ਦਾਣੇ। ਮੇਨ ਗੱਲ ਤਾਂ ਇਹਨਾਂ ਇਹਨਾਂ ਦੀ ਹੁੰਦੀ ਆ। ਪਾਣੀ ਪੂਣੀ ਆਪਾਂ ਇਹਨਾਂ ਨੂੰ ਭਰ ਦਾਂਗੇ ਬਈ। ਤੇ ਬਸ ਇਹਨਾਂ ਦੇ ਵਿੱਚ ਯਾਰ ਇੱਕ ਤਾਂ ਹੁਣ ਆਹ ਚਿੱਤਰੀ ਕਬੂਤਰੀ, ਚਿੱਟਿਆਂ ਦਾ ਕਬੂਤਰ ਆ ਜਿਹੜਾ ਮਹਿਲ ਵਾਲਾ, ਇਹ ਹੈਪੀ ਨੂੰ ਮੋੜ ਦਾਂਗੇ ਬਈ, ਜੋੜੀ ਲੈ ਜਾ ਹਨਾ ਇੱਕ। ਤੇ ਇੱਕ ਆਹ ਮੋਜੀ ਕਬੂਤਰੀ ਇਹਦੇ ਨਾਲ ਖੱਟੀਆਂ ਦਾ ਕਬੂਤਰ, ਇਹ ਆਪਾਂ ਦੇ ਦਾਂਗੇ ਹੈਪੀ ਨੂੰ ਵੀ ਭਈ ਤੂੰ ਵੀ ਇਹ ਵੀ ਲੈ ਜਾ। ਦੋ ਜੋੜੀਆਂ ਦੇ ਦਾਂਗੇ ਤੇ ਦੋ ਜੋੜੀਆਂ ਆਪਣੇ ਲਵੇ ਹੋਰ ਤਿਆਰ ਨੇ। ਇੱਕ ਤਾਂ ਜੋੜੀ ਲਿਆਂਦੀ ਆ ਬਣੀ ਕਬੂਤਰ ਆ ਉਹਦੇ ਨਾਲ ਕਬੂਤਰ ਲਿਆਂਦੀ, ਇੱਕ ਕਬੂਤਰੀ ਇਕੱਲੀ ਲਿਆਂਦੀ ਆ ਲਾਲ ਸਿਰੇ ਨਾਲ ਲਾਉਣ ਖਾਤਰ। ਤਾਂ ਕਰਕੇ ਜੋੜੀਆਂ ਆਪਣੇ ਲਵੇ ਹੋ ਜਾਣਗੀਆਂ ਹੁਣ, ਉਨੀ ਹੋ ਜਾਣੀਆਂ, ਦੋ ਪੱਟਾਂਗੇ ਦੋ ਜੋੜੀਆਂ ਹੋ ਜਾਣਗੀਆਂ। ਤੇ ਬਾਕੀ ਇਹਨਾਂ ਦੇ ਬੱਚਿਆਂ ਬੁੱਚਿਆਂ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ, ਕਰਦੇ ਹਾਂ ਸਿਸਟਮ। ਤੇ ਹੁਣ ਬਸ ਹੁਣ ਦਾਣੇ ਪਾ ਤੇ ਇਹਨਾਂ ਨੂੰ, ਦਾਣੇ ਇਹਨਾਂ ਨੇ ਖਾ ਖੋਡਾ ਖੋਲ੍ਹਤਾ, ਵਿੱਚ ਧੁੱਪ ਜੀ ਵਿੱਚ ਦੀ ਧੁੱਪ ਜੀ ਲੰਘ ਜੂਗੀ, ਤਾਂ ਕਰਕੇ ਸੈਟਅਪ ਵੀ ਓਕੇ ਆ ਆਪਣਾ। ਖਾਣ ਦੋ ਦਾਣੇ ਦੂਣੇ ਨੂੰ, ਫਿਰਨ ਦੋ ਇੰਨੇ ਇੰਨੇ ਮਾੜਾ ਜਿਹਾ ਮੈਂ ਇੱਥੇ ਬਾਹਰੇ ਪੁਲੀ 'ਤੇ ਖੜ੍ਹ ਜਾ, ਕਰਦਾ ਵੀਡੀਓ ਕੰਟੀਨਿਊ। ਇਹਨਾਂ ਨੂੰ ਖਾਣ ਦੋ ਦਾਣੇ ਦੂਣੇ ਬਈ। ਇੰਨੇ ਦਾਣੇ ਪਾਤੇ ਬਈ, ਦਾਣੇ ਆਪਣੇ ਜਾਨਵਰ ਨੇ ਖਾ ਲਏ ਤੇ ਹੁਣ ਬਸ ਇਹਨਾਂ ਨੂੰ ਆਪਾਂ ਪਾਣੀ ਭਰ ਦਿੰਦੇ ਹਾਂ। ਲਓ ਬਾਈ, ਆ ਜਾ ਭਾਈ ਪਾਣੀ ਠੰਡੇ ਵਾਲਾ ਮਾਰਾ, ਚੱਲ ਕੋਈ ਨਾ। ਚੱਕੋ ਭਾਈ, ਪੀਓ ਪਾਣੀ, ਸੁਣੋ ਕਹਾਣੀ। ਤੁਸੀਂ ਵੀ ਫਿਰ ਲਓ ਬਾਹਰੇ, ਤੁਸੀਂ ਅੰਦਰ ਕੀ ਕਰੋਗੇ ਯਾਰ? ਚਲੋ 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 ਬਾਹਰੇ, ਚੱਕ ਐਸ ਕਰੋ ਬਾਹਰੇ ਫਿਰੋ। ਆ ਲਿਆਂਦਾ ਬਈ ਕਬੂਤਰ ਆਪਾਂ, ਕਰੋ ਚੈੱਕ। ਖੜਨੀ ਖੁੜਨੀ ਚੈੱਕ ਕਰੋ ਕਬੂਤਰ ਦੀ। ਇਹ ਲਿਆਂਦਾ ਝੋਟਾ। ਬਸ ਠੀਕ ਆ ਬਈ ਹੁਣ ਹਨਾ, ਓਕੇ ਦੀ ਰਿਪੋਰਟ ਆ ਜਾਵਾਂ। ਦਾਣੇ ਦੂਣੇ ਪਾ ਦੇਣਾ, ਹੁਣ ਆਪਾਂ ਬੰਦ ਕਰ ਦਿੰਦੇ ਇਹਨਾਂ ਨੂੰ। ਬੰਦ ਕਰਕੇ ਫੇਰ ਹੱਥ ਨੇ ਆ ਕੇ ਦਾਣੇ ਦੂਣੇ ਪਾਵਾਂਗੇ ਜਿਹੜੇ ਹੋਰ ਪਾਉਣੇ ਨੇ ਇਹਨਾਂ ਨੂੰ ਆਪਾਂ। ਹੁਣ ਤਾਂ ਬਸ ਓਕੇ ਦੀ ਰਿਪੋਰਟ ਆ ਸਾਰੀ ਇਹਨਾਂ ਦੀ। ਬਾਜਰਾ ਤਾਂ ਖਾ ਗਿਆ ਸਾਰਾ, ਬਾਜਰਾ ਤਾਂ ਖਾ ਕੇ ਦਾਣੇ 'ਚ ਰਹਿ ਜਾਂਦੇ ਨੇ, ਬਾਜਰਾ ਬੂਜਰਾ ਨਿਬੇੜ ਦਿੰਦੇ ਨੇ ਪਹਿਲਾਂ।
ਤੇ ਮਿਲਦੇ ਆ ਬਾਈ ਸ਼ਾਮ ਨੂੰ ਆਪਾਂ। ਆਹ ਊਂ ਤਾਂ ਠੀਕ ਆ ਯਾਰ ਕੰਮ, ਬਸ ਇਹ 'ਚ ਹੁਣ ਬੋਰੀ ਲਾਉਣੀ ਆ ਆਪਾਂ, ਠੰਡ ਮੰਨਦੇ ਹੋਣੇ ਜਾਨਵਰ ਆਪਣੇ। ਕਰਦੇ ਆ ਇਹਦਾ ਵੀ ਸਿਸਟਮ ਆਪਾਂ, ਕੋਈ ਬਣਾਉਣੇ ਆ ਪ੍ਰੋਗਰਾਮ ਆ। ਹਾਂਜੀ ਬਈ, ਆਪਾਂ ਆ ਗਏ ਸੀ ਇੱਧਰਲੇ ਘਰੇ। ਆ ਕੇ ਬਈ ਆਪਾਂ ਕਬੂਤਰ ਛੱਡਤੇ ਆਪਣੇ, ਉਹਨਾਂ ਦਾਣੇ ਪਾਤੇ ਤੇ ਉਸ ਤੋਂ ਬਾਅਦ ਆਪਾਂ ਖੁੱਡਾ ਖੋਲੀਏ ਦੂਜਾ ਵੀ, ਇਹਨਾਂ ਨੂੰ ਇਹਦਾ ਛੋਲੇ ਪਾਉਣੇ ਨੇ ਤੇ ਨਾ ਇਹਨਾਂ ਨੂੰ ਪਾਉਣੇ ਨੇ ਆਪਾਂ ਦਾਣੇ। ਪਹਿਲਾਂ ਪਾਣੀ ਰੱਖਾਂਗੇ ਇਹਨਾਂ ਨੂੰ। ਪਹਿਲਾਂ ਚੱਲ ਛੋਲੇ ਚੱਕ ਲਈਏ, ਇਹਨਾਂ ਨੂੰ ਛੋਲੇ ਪਾ ਦਈਏ ਯਾਰ। ਦੋ ਕਿੱਲੋ ਛੋਲੇ ਮੰਗ ਤਿੰਨ ਲਿਆਏ ਤੇ ਹੁਣ ਪੰਜ ਕਿੱਲੋ ਛੋਲੇ ਲਿਆਵਾਂਗੇ। ਪੰਜ ਕਿੱਲੋ ਲਿਆ ਕੇ ਛੋਲੇ ਪਾਵਾਂਗੇ ਬਾਈ। ਚੱਕੋ ਭਾਈ, ਛਕੋ ਛੋਲੇ ਨਾ, ਇਹਨਾਂ ਨੂੰ ਪਾਣੀ ਭਰ ਦਈਏ ਹੁਣ ਆਪਾਂ। ਛਕੋ ਭਾਈ, ਪੀਓ ਪਾਣੀ, ਸੁਣੋ ਕਹਾਣੀ। ਛੋਲੇ ਦਾ ਮਿੰਟ ਹੀ ਮਾਰ ਦਿੰਦੇ ਨੇ ਖਾਣ ਨੂੰ, ਆਉਂਦੇ ਨੇ ਪਾਣੀ ਤੇ ਕਿਵੇਂ ਟੁੱਟ ਟੁੱਟ। ਹੁਣ ਦਾਣੇ ਪਾ ਦਈਏ ਪਹਿਲਾਂ ਦੂਜਿਆਂ ਬੱਚਿਆਂ ਨੂੰ, ਉਹਨਾਂ ਨੂੰ ਵੀ ਭੁੱਖੇ ਫਿਰਦੇ ਨੇ ਉਹ ਵੀ ਵਿਚਾਰੇ। ਦੋਨਾਂ ਨੂੰ ਇਕੱਠੀ ਪਾ ਦਾਂਗੇ ਦਾਣੇ, ਪਾਣੀ ਉਹਨਾਂ ਨੂੰ ਫਿਰ ਧਰ ਦਾਂਗੇ ਬਈ ਆਪਾਂ। ਕਬੂਤਰ ਜਿਹਾ ਪਤਾ ਨਹੀਂ ਕਿਹਦਾ ਫਿਰਦਾ ਆਹ ਫਿਰਦਾ, ਪਤਾ ਨਹੀਂ ਕਿਹਦਾ ਇਹ। ਬਹਿ ਜੂਗਾ ਤਾਂ ਬਿਠਾ ਕੇ ਵੀ ਦੇਖ ਲਾਂਗੇ ਬਾਈ। ਚੱਕੋ ਭਾਈ, ਇਹਨਾਂ ਨੂੰ ਵੀ ਪਾ ਦਈਏ ਦਾਣੇ। ਛਕੋ, ਸਾਰਿਆਂ ਨੂੰ ਪਾ ਦੇ ਬਈ ਦਾਣੇ ਇੱਕ ਵਾਰ ਆਪਾਂ। ਹੁਣ ਦਾਣੇ ਜਾਨਵਰ ਆਪਣੇ ਖਾ ਰਹੇ ਨੇ, ਹੁਣ ਰੱਜ ਕੇ ਖਾ ਲੈਣਗੇ।
ਕਬੂਤਰਾਂ ਦਾ ਤਾਂ ਕੋਈ ਪਤਾ ਨਹੀਂ ਕੀ ਗੱਲਬਾਤ ਆ, ਸਾਰੇ ਸੈੱਟ ਨੇ ਆਪਣੇ ਜਾਨਵਰ। ਊਂ ਡਰਦਾ ਤਾਂ ਬਾਹਲਾ ਡਰਦੇ ਨੇ ਯਾਰ ਬਾਈ ਆਪਣੇ ਪੱਠੇ ਪੱਠੇ ਫਿਰਦੇ ਨੇ ਸ਼ੂਕਦੇ। ਪਤਾ ਨਹੀਂ ਹੈ, ਪਤਾ ਨਹੀਂ ਕਿਹਦਾ ਯਾਰ ਇਹ। ਪਾਣੀ ਸੱਚ ਕਬੂ ਬੱਚਿਆਂ ਨੂੰ ਵੀ ਧਰਦੀ ਹੈ ਯਾਰ। ਬੱਚੇ ਵੀ ਪਾਣੀ ਪੀ ਲੈਣਗੇ ਆਪਦਾ। ਛਕੋ ਭਾਈ, ਪੀਓ ਪਾਣੀ, ਸੁਣੋ ਕਹਾਣੀ, ਪੀਓ ਪਾਣੀ। ਅੱਧਾ ਤਾਂ ਉਰੀ ਜਿਹਾ ਦੇਖੋ ਕਿਹਦਾ ਹੋ ਸਕਦਾ। ਛਕੋ ਬਈ ਪਾਣੀ ਪੂਣੀ ਇਹਨਾਂ ਨੇ ਪੀ ਲਿਆ, ਦਾਣੇ ਦੂਣੇ ਵੀ ਇਹਨਾਂ ਨੇ ਖਾ ਲਏ। ਤੇ ਹੁਣ ਬਸ ਛਾਤਰੀ ਲਾ ਕੇ ਤਾਹਾਂ ਦੇਖੀਏ, ਛਾਤਰੀ ਤੇ ਬਹਾ ਕੇ ਯਾਰ ਕਬੂਤਰ ਛਾਤਰੀ ਤੇ ਆਉਂਦਾ ਕਿ ਨਾ। ਵਿਹੜੇ ਵਾਲਾ ਤਾਂ ਹੁੰਦਾ ਸਾਨੂੰ ਆ ਜਾਂਦਾ। ਚਿੱਟੀਆਂ ਦਾ ਕੱਢੀਏ ਛਾਤਰੀ ਤੇ। ਇੱਕ ਬਈ ਚਿੱਟੀਆਂ ਦਾ ਕੱਢਤਾ ਛਾਤਰੀ ਤੇ। ਹੁਣ ਦੇਖਦੇ ਆ ਵੀ ਕੀ ਮਸਲਾ ਹੁੰਦਾ, ਬਹਿੰਦਾ ਜਾਂ ਨਹੀਂ ਬਹਿੰਦਾ।
ਸਾਰੇ ਕਬੂਤਰਾਂ ਦਾ ਦਾਣਾ ਪਾਣੀ ਬਈ ਕਰਤਾ ਆਪਾਂ ਓਕੇ। ਉਹਨਾਂ ਦਾ ਪਾਣੀ ਪੂਣੀ ਚੱਕ ਦਈਏ ਯਾਰ। ਤਾਂ ਬਹਿ ਗਏ ਤਾਂ ਤੂੰ ਚੜ ਕੇ ਆਪਦੇ ਆਪਦੇ ਟਿਕਾਣਿਆਂ ਤੇ। ਲਓ ਜੀ, ਇਧਰੋਂ ਵੀ ਬਈ ਚੱਕ ਦਈਏ ਪਾਣੀ। ਪੀ ਵੀ ਗਏ ਖਾਸਾ ਪਾਣੀ ਤਾਂ। ਸਾਰਾ ਓਕੇ ਇਹਨਾਂ ਦਾ ਸਿਸਟਮ, ਉਹਨਾਂ ਦਾ ਬੈਠੇ ਨੇ ਵਧੀਆ ਉੱਚੇ ਚੜੇ। ਤੇ ਇਧਰੋਂ ਵੀ ਸਾਰਾ ਓਕੇ ਸਿਸਟਮ ਇਹਨਾਂ ਦਾ ਬਈ। ਪਾਣੀ ਯਾਰ ਇਹਨਾਂ ਦਾ ਵੀ ਚੱਕ ਦਈਏ, ਠੰਡਾ ਪਾਣੀ ਫਿਰ ਰਾਤ ਨੂੰ ਕਈ ਵਾਰ ਕਬੂਤਰ ਪੀਂਦਾ, ਫਿਰ ਕਬੂਤਰ ਹੁੰਦਾ ਬਿਮਾਰ ਆਪਣਾ। ਇਹ ਚੀਜ਼ ਮੇਨ ਆ ਬਈ। ਪਾਣੀ ਪੂਣੀ ਤਾਂ ਹੁਣ ਚੱਕਣਾ ਹੀ ਬਣਦਾ ਯਾਰ ਸਾਰਾ ਖੁੱਡਿਆਂ ਚੋਂ, ਕੋਈ ਫਾਇਦਾ ਨਹੀਂ। ਹੁਣ ਬਚੇ ਬੁਚੇ ਚੱਲ ਪੀ ਲੈਂਦਾ ਕਈ ਵਾਰ ਬਚਾ ਬੁਚਾ ਪਾਣੀ, ਤਾਂ ਕਰਕੇ। ਇੱਧਰ ਤਾਂ ਹਲੇ ਮੈਂ ਕੱਪੜੇ ਜਿਹੇ ਪਾ ਕੇ ਜਾਂਦਾ ਨਾ ਬਈ, ਹਲੇ ਦੋ ਚਾਰ ਦਿਨਾਂ ਤੱਕ ਦੇਖਦੇ ਹਾਂ, ਕਰਦੇ ਹਾਂ ਸਿਸਟਮ। ਕੱਪੜੇ ਦਾ ਤਾਂ ਫਿਰ ਐਂ ਸਰਦਾ ਨਹੀਂ ਹੁਣ, ਬੋਰੀ ਦਾ ਕਰੀਏ ਕੰਮ ਅਰੇਂਜਮੈਂਟ। ਬੋਰੀ ਦਾ ਲਾਈਏ ਵੱਡ, ਕੱਪੜੇ ਨਾਲ ਤਾਂ ਐਂ ਔਖਾ, ਸੈੱਟ ਨਹੀਂ ਆਉਂਦਾ। ਫੀਤਾ ਵੀ ਖੁੱਲ ਗਿਆ ਮੇਰਾ, ਜਿੰਦਾ ਵੀ ਲਾ ਦਈਏ। ਕੱਪੜੇ ਦਾ ਤਾਂ ਫਿਰ ਐਂ ਆ ਬਈ, ਠੰਡ ਹੀ ਨਹੀਂ ਰੋਕਦਾ ਨਹੀਂ ਕੱਪੜਾ ਯਾਰ ਮੇਰੇ ਹਿਸਾਬ ਨਾਲ। ਚੱਕੋ, ਇਹ ਤਾਂ ਕਰਤਾ ਸੈੱਟਅਪ ਓਕੇ, ਤੇ ਬਸ ਉੱਥੇ ਬੋਰੀ ਲਾ ਦਾਂਗੇ। ਇੱਧਰ ਤਾਂ ਹਜੇ ਲੋੜ ਹੀ ਨਹੀਂ ਹੈਗੀ ਇੰਨੀ ਸਿਸਟਮ ਦਾ ਨਾ, ਜਮਾ ਓਕੇ ਆ ਬਈ। ਹਨੇਰਾ ਵੀ ਹੋ ਗਿਆ ਖਾਸਾ, ਤੇ ਛਤਰੀਆਂ ਸੁਤਰੀਆਂ ਲਾਤੀਆਂ ਆਪਣੀਆਂ। ਆਹ ਛਤਰੀ ਨਹੀਂ ਮਿਲੇ, ਉਹ ਤਾਂ ਪੱਕੀ ਲੱਗੀ ਯਾਰ, ਪਰਮਾਨੈਂਟ ਲਾਈ ਹੋਈ ਆਪਣੀ। ਤੇ ਬਸ ਠੀਕ ਆ ਬਈ, ਕਰਦੇ ਹਾਂ ਆਪਾਂ ਬਲੌਗ the and. Video ਵਧੀਆ ਲੱਗੀ ਯਾਰ ਲਾਈਕ ਕਰੋ, ਕਮੈਂਟ ਕਰੋ ਸੋਹਣਾ ਜਿਹਾ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਬਾਈ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।